ਸਿੱਕੇ ਸਿੱjate ਸਿੱਸੇ ਸੌਫ ਕਰਕੇ ਅਸੀਂ ਜਦੋਂ ਦੇਖਿਆ ਤੇ ਉਹ ਉਸਨੇ ਆਪਣਾ ਜਿਹੜਾ ਹਰਜੀਤ ਨਾਮ ਦੇ ਮੁੰਡੇ ਦਾ ਸੀਨੀਅਰ ਕਨਸਟੇਬਲ ਸੀਗਾ ਇਹ ਤੇ ਇਸਨੇ ਸੁਸਾਇਸਾਈਡ ਕੀਤਾ ਹੋਇਆ ਸੀਗਾ ਜੀ ਨਵੀਂ ਇਨਫੋਰਮੇਸ਼ਨ ਆਈ ਸੀ ਕਿ ਵੀ ਜਿਹੜਾ ਇਹ ਮੁੰਡਾ ਜੱਸਪਰ ਨਾਮ ਲੱਗਿਆ ਹੋਇਆ ਹੈ ਇਹ ਮਿਸਿੰਗ ਹੈ ਇਹ ਫੋਨ ਇਸ ਦਾ ਫੋਨ ਨਹੀਂ ਮਿਲਦਾ ਪਿਆ ਤੇ ਸਾਨੂੰ ਇਨਫੋਰਮੇਸ਼ਨ ਪਹਿਲਾਂ ਵੀ ਆਈ ਹੋਈ ਸੀ ਅਸੀਂ ਚੈੱਕ ਕਰਦੇ ਬੈਸੀ ਲొਕੇਸ਼ਨ ਵੀ ਕਢਾਈ ਸੀਗੀ ਇਸ ਦੀ ਫੋਨ ਬੰਦ ਸੀਗਾ ਫਿਰ ਉਹਨਾਂ ਨੂੰ ਕਿਤੇ ਇਨਫੋਰਮੇਸ਼ਨ ਮਿਲਦੀ ਹੈ ਕਿਸੇ ਤੋਂ ਫਿਰ ਸਾਨੂੰ ਆਪਣੇ ਉਹਨਾਂ ਦੇ ਸਟਾਫ ਤੋਂ ਜਤ ਸਾਹਿਬ ਦਾ ਫੋਨ ਆਇਆ ਵੀ ਦੇਖੋ ਇਹ ਗੱਡੀ ਵਿੱਚ ਹੈਗਾ ਗੱਡੀ ਸਟਾਰਟ ਹੈ ਤੁਸੀਂ ਆਓ ਫਟਾਫਟ ਅਸੀਂ ਫਿਰ ਮੌਕੇ ਦੇ ਉੱਤੇ ਪਹੁੰਚੇ ਆ ਤੇ ਜਿਹੜੀ ਗੱਡੀ ਸੀਗੀ ਗੱਡੀ ਅੰਦਰ ਤੋਂ ਬੰਦ ਸੀਗੀ ਗੱਡੀ ਓਨ ਸੀਗੀ ਉਸ ਦਾ ਏਸੀ ਵੀ ਚੱਲਦਾ ਪਿਆ ਸੀਗਾ ਤੇ ਥੋੜਾ ਜਿਹਾ ਧੁੰਦ ਜਿਹੀ ਜਮੀ ਹੋਈ ਸੀ ਸ਼ੀਸ਼ਾ ਤੇ ਸ਼ੀਸ਼ੇ ਸਾਫ ਕਰਕੇ ਅਸੀਂ ਜਦੋਂ ਦੇਖਿਆ ਤੇ ਉਸਨੇ ਆਪਣਾ ਜਿਹੜਾ ਹਰਜੀਤ ਨਾਮ ਦਾ ਮੁੰਡੇ ਦਾ ਸੀਨੀਅਰ ਕਨਸਟੇਬਲ ਸੀਗਾ ਇਹ ਤੇ ਇਸਨੇ ਸੁਸਾਇਸਾਈਡ ਕੀਤਾ ਹੋਇਆ ਸੀਗਾ ਜੀ ਤੇ ਦਰਵਾਜ਼ੇ ਸਾਰੇ ਖਿੜਕੀਆਂ ਸਭ ਕੁਝ ਬੰਦ ਸੀਗੀ ਗੱਡੀ ਦੀ ਫਿਰ ਅਸੀਂ ਮੌਕੇ ਤੇ ਡੀਐਸਪੀ ਸਾਹਿਬ ਆਪਣੇ ਸਬ ਡਿਵੀਜ਼ਨ ਡੇਰਾ ਬਸੀ ਜੀ ਨੂੰ ਇਤਲਾ ਦਿੱਤੀ ਤੇ ਆਪਣੇ ਇਹਨਾਂ ਦੇ ਫੈਮਿਲੀ ਮੈਂਬਰਸ ਆ ਕੇ ਜਿਹੜੇ ਇਹਨਾਂ ਨੂੰ ਇਤਲਾ ਦਿੱਤੀ ਏ ਸੁੰਦਰਾ ਦਾ ਰਹਿਣ ਵਾਲਾ ਸੀਗਾ ਇਹ ਉਹਨਾਂ ਦੀ ਫੈਮਿਲੀ ਵੀ ਮੌਕੇ ਤੇ ਆਈ ਏ ਡੀਐਸਪੀ ਸਾਹਿਬ ਵੀ ਮੌਕੇ ਤੇ ਆਏ ਆ ਤੇ ਜੀ ਅਸੀਂ ਫੋਰੈਂਸਿਕ ਟੀਮ ਨੂੰ ਇੱਥੇ ਬੁਲਾਇਆ ਇਸ ਦਾ ਕੋਈ ਸਪੈਸੀਫਿਕ ਰੀਜ਼ਨ ਨਹੀਂ ਪਤਾ ਲੱਗਿਆ ਵੀ ਕਾਦੇ ਵਾਸਤੇ ਇਸ ਨੇ ਸੁਸਾਇਡ ਕੀਤਾ ਏ ਵੀ ਕੀ ਇਤੋਂ ਤੰਗੀ ਸੀਗੀ ਪਰ ਜਿੱਥੇ ਅਸੀਂ ਜਿੱਥੇ ਤੱਕ ਅਸੀਂ ਇਨਕੁਆਇਰੀ ਕੀਤੀ ਏ ਜੱਜ ਸਾਹਿਬ ਵੱਲੋਂ ਵੀ ਉਧਰੋਂ ਵੀ ਉਹ ਕਹਿੰਦੇ ਵੀ ਇਹ ਜਿਹੜਾ ਹਮੇਸ਼ਾ ਹਾਈ ਸਪਿਰਿਟ ਵਿੱਚ ਰਹਿੰਦਾ ਸੀਗਾ ਚੰਗਾ ਮੁੰਡਾ ਸੀਗਾ ਤੇ ਕਦੇ ਮਨ ਪਰੇਸ਼ਾਨੀ ਵਿੱਚ ਨਹੀਂ ਦਿਖਿਆ ਤੇ ਇਦਾਂ ਹੀ ਇਹਨਾਂ ਦੇ ਗਰਦਿਆਂ ਦਾ ਕਹਿਣਾ ਹੈ ਵੀ ਇਹ ਕਦੇ ਸਾਨੂੰ ਪਰੇਸ਼ਾਨੀ ਵਿੱਚ ਨਹੀਂ ਦਿਖਿਆ ਠੀਕ ਹੈ ਜੀ ਤੇ ਹੁਣ ਹੋ ਸਕਦਾ ਹੈ ਵੀ ਇਹ ਸ਼ਾਇਦ ਐਕਸੀਡੈਂਟਲੀ ਨਾ ਹੋਇਆ ਹੋਵੇ ਸ਼ਾਇਦ ਇਸ ਨੇ ਆਪਣਾ ਵੈਪਨ ਸਾਫ ਕਰਦਾ ਹੋਵੇ ਜਾਂ ਕੁਝ ਕਰਦਾ ਹੋਵੇ ਤੇ ਐਕਸੀਡੈਂਟਲੀ ਵੀ ਹੋ ਸਕਦਾ ਹੈ ਇਹ ਜਿਹੜੀ ਚੀਜ਼ ਹੈਗੀ ਹੈ ਬਾਕੀ ਇਸ ਦੀ ਜਾਂਚ ਜਾਰੀ ਹੈ ਇਹਦਾ ਮੋਬਾਈਲ ਫੋਨ ਹੈਗਾ ਸਾਡੇ ਸਾਨੂੰ ਮਿਲਿਆ ਹੈ ਉਹਦੀ ਵੀ ਅਸੀਂ ਜਾਂਚ ਕਰਾਂਗੇ ਜਿਹੜਾ ਇਸ ਦਾ ਪੋਸਟਮਾਰਟਮ ਉਹ ਮੁੰਡੇ ਦਾ ਆਪਣੇ ਇਸ ਦਾ ਵੀ ਡਾਕਟਰਾਂ ਦੇ ਬੋਰਡ ਤੋਂ ਕਰਵਾਇਆ ਜਾਊਗਾ ਜੀ ਉਸ ਲਈ ਸਾਰੀ ਜਾਂਚ ਜੋ ਅਗੇ ਸਾਡੇ ਕੋਲ ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਆਉਗੀ ਉਸ ਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ